ਕਿਸਾਨ ਮਜ਼ਦੂਰ ਸਰਸਟੀ ਮੇਟੀ ਪੰਜਾਬ ਤੋਂ ਕਿਸਾਨਾਂ ਮਜ਼ਦੂਰਾਂ ਨਾਲ ਭਾਰਤ ਤੇ ਪੰਜਾਬ ਦੀ ਸਰਕਾਰ ਜਾਗਰ ਤੇਰਵੀ ਕਰ ਰਹੀ ਹੈ ਜੀਆ ਪਹਿਲੀ ਗੱਲ ਪਰਾਲੀ ਪ੍ਰਦੂਸ਼ਣ ਦਾ ਕੋਈ ਹੱਲ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਨੂੰ ਕੋਈ ਦੇ ਨਾ ਸਕੀ ਜਿਹੜੀ ਸਰਬੋੱਚ ਅਦਾਲਤ ਨੇ ਕਿਹਾ ਸੀ ਵੀ 100% ਇਹਨਾਂ ਨੂੰ ਪ੍ਰਤੀ ਕੰਟਲ ਮਾਪਦਾਰੀ ਉਹ ਵੀ ਨਹੀਂ ਦਿੱਤਾ ਹੈਗਾ ਇਥੋਂ ਤੱਕ ਜਿਹੜਾ ਵਾ ਪਰਾਲੀ ਦੇ ਉੱਤੇ ਕੋਈ ਇਹਨਾਂ ਦੀ ਖਾਸ ਕਿਸਮ ਦੀ ਮਸ਼ੀਨਰੀ ਵੀ ਕਾਮਯਾਬ ਨਹੀਂ ਹੋ ਰਹੀ ਜੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਨਾ ਲਾ ਕੇ ਆਪਣੇ ਪੱਧਰ ਤੇ ਆਪਣੇ ਕੋਲੋਂ ਖਰਚਾ ਕਰਕੇ ਜਿਹੜੇ ਪਹਿਲੋਂ ਕੰਜਾਈ ਨੇ ਜਿਨ੍ਹਾਂ ਨੂੰ ਅੱਜ ਤੱਕ ਫਸਲਾਂ ਦੇ ਭਾਅ ਸਹੀ ਨਹੀਂ ਮਿਲੇ ਫਿਰ ਕਣਕ ਬੀਜੀ ਉਸ ਕਣਕ ਤੇ ਸੁੰਡੀ ਪੈ ਗਈ ਔਰ ਜਿਹੜੀਆਂ ਅੱਜ ਮੀਡੀਆ ਤੇ ਖਬਰਾਂ ਆ ਰਹੀਆਂ ਨੇ ਭਿਜਲੰਦਰ ਲੋਈਆਂ ਕੰਧ ਖੁਰਤਦਾ ਕਿਸਾਨ ਰਾਜਕੁਮਾਰ ਅੱਜ ਪਰਾਲੀ ਸਾੜਨ ਨਾਲੇ ਮਸਲੇ ਤੇ ਗ੍ਰਿਫਤਾਰ ਕੀਤਾ ਗਿਆ ਪਹਿਲੋਂ ਅੰਮ੍ਰਿਤਸਰ ਦੇ ਵਿੱਚ ਇਹ ਰੈੱਡ ਇੰਟਰੀ ਕੀਤੀ ਜੁਰਮਾਨਾ ਕਿਸਾਨਾਂ ਦਾ ਹੜਾਂ ਦੇ ਮਾਰੇ ਦਾ ਮੁਆਵਜ਼ਾ 20000 ਅਰ ਕਿਸਾਨ ਨੂੰ ਜੁਰਮਾਨਾ 30000 ਇਹ ਤੋਂ ਕਹਾ ਕੇਂਦਰ ਤੇ ਪੰਜਾਬ ਨੇ ਜਿਹੜਾ ਪਾਣੀ ਪ੍ਰਦੂਸ਼ਣ ਰੋਕਥਮ ਤੇ ਨਿਯੰਤਰ ਐਕਸਿਓ ਚ ਸੋਧ ਕਰਤੀ ਇੰਡਸਟਰੀ ਨੂੰ 6 ਸਾਲ ਦੀ ਸਜ਼ਾ ਖਤਮ ਕਰ ਦਿੱਤੀ ਕੱਲਾ ਜੁਰਮਾਨਾ ਅਰ ਕਿਸਾਨਾਂ 'ਤੇ ਕਰੋੜਾਂ ਦਾ ਜੁਰਮਾਨਾ ਸਜ਼ਾ ਵੀ ਬਰਕਰਾਰ ਆ ਕੱਲਾ ਇਹੀ ਨਹੀਂ ਜੜੀਆਂ ਅਦਾਲਤਾਂ ਨੇ ਜਿਹੜੀ ਜਿੰਨੀ ਅਫਸਰਸਾਈ ਆ ਉਹ ਕਿਸਾਨਾਂ ਮਜ਼ਦੂਰਾਂ ਦੇ ਵੈਰ ਪਈ ਹੋਈ ਆ ਵੀ ਕਿਸਾਨੀ ਨੂੰ ਬਦਨਾਮ ਕਿੱਦਾਂ ਕੀਤਾ ਜਾਵੇ ਕਿਸਾਨੀ ਦਾ ਡੀ ਮੋਰਲ ਮੋਰਲ ਕਰਕੇ ਇਹਨੂੰ ਅੰਦੋਲਨ ਤੋਂ ਕਿਵੇਂ ਰੋਕਿਆ ਜਾ ਸਕੇ ਸੀ ਚਿਤਾਮਣੇ ਦਿੰਨੇ ਆ ਵੀ ਭਾਈ ਜਿਵੇਂ ਤੁਸੀਂ ਵੇਖ ਰਹੇ ਲੇਨ ਲਾਕ ਦੇ ਵਿੱਚ ਜਿਵੇਂ ਜੈਨ ਜੀ ਆ ਕਿਤੇ ਪੰਜਾਬ ਤੇ ਦੇਸ਼ ਦੇ ਅੰਦਰ ਹਾਕਮੋ ਅਫਸਰੋ ਤੇ ਅਦਾਲਤਾਂ ਦੇ ਗੱਜਾਂ ਨੂੰ ਕਹਿੰਦੇ ਆ ਜਨ ਜੀ ਨਾ ਚੱਲ ਜਾਵੇ ਭਰਾਓ ਇਸ ਕਰਕੇ ਬੇਨਤੀ ਕਰਦੇ ਆਂ ਕਿ ਮਸਲੇ ਦਾ ਹੱਲ ਕਰੋ ਅਰੇ ਡੋਟ ਤੱਕ ਅਜੇ ਤੱਕ ਕਿਸੇ ਵੀ ਇੰਡਸਟਰੀ ਵਾਲੇ ਨੂੰ ਤੁਸੀਂ ਗ੍ਰਿਫਤਾਰ ਨਹੀਂ ਕੀਤਾ ਵਿਗਿਆਨੀ ਕਹਿੰਦੇ ਆ ਵੀ ਸਾਡਾ ਧੂਆਂ ਦਿੱਲੀ ਨਹੀਂ ਜਾਂਦਾ ਹੈਗਾ ਸਾਡਾ 2.5% ਧੂਏ ਤੇ ਇੰਨਾ ਜ਼ੁਲਮ ਔਰ ਜਿਹੜੀ ਇੰਡਸਟਰੀ 51% ਆਵਾਜਾਈ ਦੇ ਸਰੋਤਨ 25% ਤੇ ਹੋਰ ਸਾਧਨ ਤੋ 99 99% ਕਹਾਂ ਨੂੰ ਕਹੋ ਕੁਛ ਨਾ ਸਾਡਾ ਸਾਲ ਦਾ ਤੁਆ ਵੀ 8% ਹੁੰਦਾ ਵਾ ਇਹ ਪੱਕਾ ਸ਼ਹਿਰ ਦਿਖਾਇਆ ਨਾ ਜੱਸ ਕੇ ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਕੱਲ ਚੰਡੀਗੜ੍ਹ ਵਿੱਚ ਹੰਗਾਮੀ ਮੀਟਿੰਗ ਕਰੂਗਾ ਉਹਦੇ ਵਿੱਚ ਇਹਦੇ ਨਾਲ ਦੀ ਨਾਲ ਅਸੀਂ ਝੰਡੇ ਤੇ ਲਹਿਾਵਾਂਗੇ ਹਰਾਂ ਦੇ ਵਿੱਚ ਕਿੰਦਰ ਜਾਂ ਪੰਜਾਬ ਨੇ ਸਾਨੂੰ ਰੋੜ ਕੇ ਮਾਰਿਆ ਉਹਦਾ ਮਾਅਬਜ਼ਾ ਕਿਉਂ ਨਹੀਂ ਮਿਲਿਆ ਸ਼ੰਭੂ ਤੇ ਖਨੌਰੀ ਦੇ ਹੋਏ ਨੁਕਸਾਨ ਦੀ ਪਰਪਾਈ ਦਾ ਸਵਾਲ ਆ ਦੇਮਤ ਤੋਂ ਮੇਤੇ ਕੱਟ ਲਾਉਂਦੀ ਤਿਆਰੀ ਆ ਬਾਸਮਤੀ ਮੱਧ ਦੇ ਰੋਲ ਕੀ ਹਰ ਕਪਾ ਜਿਹੜੀ ਆ ਉਹ ਮਾਲ ਵਿੱਚ ਰੋਲ ਦਿੱਤੀ ਉਹਨਾਂ ਦਾ ਰੇਟ ਨਹੀਂ ਦਿੱਤੇ ਗਏ ਉਹ ਵੀ ਏਜੰਡਾ ਹੋਊਗਾ ਬਿਜਲੀ ਬੋਰ ਦਾ ਨਿਰਜੀਕਰਨ ਜਿਵੇਂ ਛੇਪ ਵਾਲੇ ਮੀਟਰ ਜ਼ਬਰਦਸਤੀ ਲਾਏ ਜਾ ਰਿਆ ਉਹ ਵੀ ਅਸੀਂ ਏਜੰਡੇ ਤੇ ਲਿਆਵਾਂਗੇ ਤਾਂ ਹੋਰ ਕਿਸਾਨਾਂ ਮਜ਼ਦੂਰਾਂ ਦੇ ਕਰੰਟ ਜਿਹੜੇ ਮਸਲੇ ਆ ਉਹਨਾਂ ਤੇ ਚਰਚਾ ਕਰਕੇ ਐਲਾਨ ਕਰਾਂਗੇ ਸਰਕਾਰ ਨੂੰ ਚੇਤਾਵਨੀ ਆ ਪਿੱਟਰਾਂ ਤੇ ਗ੍ਰਿਫਤਾਰ ਕਿਸਾਨ ਨੂੰ ਰਿਹਾ ਕੀਤਾ ਜਾਵੇ ભગવંતમાન ਜੀ માਫੀ ਮੰਗਣ ਵੀ ਮੈਂ ਕਿਸਾਨਾਂ ਮਜ਼ਦੂਰਾਂ ਦੀ ਰਾਖੀ ਕਰਨ ਚ ਨਾਕਾਮਜਾਬ ਹੋਇਆ ਹੁਣ ਮੈਂ ਕਾਰਪੋਰੇਟ ਤੇ ਦਿੱਲੀ ਨਾਲ ਖਲੋਟਾ ਵਾਂ ਧੰਨਵਾਦ ਇਸਾਨ ਮidur search committee ਪੰਜਾਬ ਤੋਂ ਕਿਸਾਨਾਂ ਮਜ਼ਦੂਰਾਂ ਨਾਲ ਭਾਰਤ ਤੇ ਪੰਜਾਬ ਦੀ ਸਰਕਾਰ ਜੋ ਕੋ 13ਵੀਂ ਕਰਾਉਣਾ ਭਾਰਤ ਤੇ ਪੰਜਾਬ ਦੀ ਸਰਕਾਰ ਜੋ ਕੋ 13ਵੀਂ ਕਰ ਰਹੀ ਹੈ ਜੀ ਪਹਿਲੀ ਗੱਲ ਪਰਾਲੀ ਪ੍ਰਦੂਸ਼ਣ ਦਾ ਕੋਈ ਹੱਲ ਪਿਛਲੇ ਲੰਬੇ ਸਮੇਂ ਤੋਂ ਕਿਸਾਨਾਂ ਨੂੰ ਕੋਈ ਦੇ ਨਾ ਸਕੀ ਜਿਹੜੀ ਸਰਬੋੱਚ ਅਦਾਲਤ ਨੇ ਕਿਹਾ ਸੀ ਵੀ 100% ਇਹਨਾਂ ਨੂੰ ਪ੍ਰਤੀ ਕੰਟਲ ਮਾਪਦਾਰੀ ਉਹ ਵੀ ਨਹੀਂ ਦਿੱਤਾ ਹੈਗਾ ਇਥੋਂ ਤੱਕ ਜਿਹੜਾ ਵਾ ਪਰਾਲੀ ਦੇ ਉੱਤੇ ਕੋਈ ਇਹਨਾਂ ਦੀ ਖਾਸ ਕਿਸਮ ਦੀ ਮਸ਼ੀਨਰੀ ਵੀ ਕਾਮਯਾਬ ਨਹੀਂ ਹੋ ਰਹੀ ਜੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਨਾ ਲਾ ਕੇ ਆਪਣੇ ਪੱਧਰ ਤੇ ਆਪਣੇ ਕੋਲੋਂ ਖਰਚਾ ਕਰਕੇ ਜਿਹੜੇ ਪਹਿਲੋਂ ਕੰਜਾਈ ਨੇ ਜਿਨ੍ਹਾਂ ਨੂੰ ਅੱਜ ਤੱਕ ਫਸਲਾਂ ਦੇ ਭਾਅ ਸਹੀ ਨਹੀਂ ਮਿਲੇ ਫਿਰ ਕਣਕ ਬੀਜੀ ਉਸ ਕਣਕ ਤੇ ਸੁੰਡੀ ਪੈ ਗਈ ਔਰ ਜਿਹੜੀਆਂ ਅੱਜ ਮੀਡੀਆ ਤੇ ਖਬਰਾਂ ਆ ਰਹੀਆਂ ਨੇ ਭੀ ਜਲੰਧਰ ਲੋਈਆਂ ਕੰਧ ਖੁਰਦ ਦਾ ਕਿਸਾਨ ਰਾਜਕੁਮਾਰ ਅੱਜ ਪਰਾਲੀ ਸਾੜਨ ਨਾਲੇ ਮਸਲੇ ਤੇ ਗ੍ਰਿਫਤਾਰ ਕੀਤਾ ਗਿਆ ਪਹਿਲੋਂ ਅੰਮ੍ਰਿਤਸਰ ਦੇ ਵਿੱਚ ਇਹ ਰੈੱਡ ਐਂਟਰੀ ਕੀਤੀ ਜੁਰਮਾਨਾ ਕਿਸਾਨਾਂ ਦਾ ਹੜਾਂ ਦੇ ਮਾਰੇ ਦਾ ਮੁਆਵਜ਼ਾ 20000 ਔਰ ਕਿਸਾਨ ਨੂੰ ਜੁਰਮਾਨਾ 30000 ਇਹ ਤੋਂ ਕਹਾ ਕੇਂਦਰ ਤੇ ਪੰਜਾਬ ਨੇ ਜਿਹੜਾ ਪਾਣੀ ਪ੍ਰਦੂਸ਼ਣ ਰੋਕtham ਤੇ ਨਿਯੰਤਰ ਐਕਸਿਓ ਚ ਸੋਧ ਕਰਤੀ ਇੰਡਸਟਰੀ ਨੂੰ 6 ਸਾਲ ਦੀ ਸਜ਼ਾ ਖਤਮ ਕਰ ਦਿੱਤੀ ਕੱਲਾ ਜੁਰਮਾਨਾ ਅਰ ਕਿਸਾਨਾਂ ਨਾਲ ਹੀ ਕਰੋੜਾਂ ਦਾ ਜੁਰਮਾਨਾ ਸਜ਼ਾ ਵੀ ਬਰਕਰਾਰ ਆ ਕੱਲਾ ਇਹੀ ਨਹੀਂ ਜੜੀਆਂ ਅਦਾਲਤਾਂ ਨੇ ਜਿਹੜੀ ਜਿੰਨੀ ਅਫਸਰਸਾਈ ਆ ਉਹ ਕਿਸਾਨਾਂ ਮਜ਼ਦੂਰਾਂ ਦੇ ਵੈਰ ਪਈ ਹੋਈ ਆ ਪੀ ਕਿਸਾਨੀ ਨੂੰ ਬਦਨਾਮ ਕਿੱਦਾਂ ਕੀਤਾ ਜਾਵੇ ਕਿਸਾਨੀ ਦਾ ਡੀ ਮੋਰਲ ਮੋਰਲ ਕਰਕੇ ਇਨੂੰ ਅੰਦੋਲਨ ਤੋਂ ਕਿਵੇਂ ਰੋਕਿਆ ਜਾ ਸਕੇ ਸੀ ਕਿਤਾਬ ਨਹੀਂ ਦਿੰਦੇ ਆ ਵੀ ਭਾਈ ਜਿਵੇਂ ਤੁਸੀਂ ਵੇਖ ਰਹੇ ਲੇਨ ਲਾਗ ਦੇ ਵਿੱਚ ਜਨਜੀਆ ਕਿਤੇ ਪੰਜਾਬ ਤੇ ਦੇਸ਼ ਦੇ ਅੰਦਰ ਹਾਕਮੋ ਅਫਸਰੋ ਤੇ ਰਾਜਤਾਂ ਦੇ ਗੱਜਾਂ ਨੂੰ ਕਹਿੰਦੇ ਆ ਜਨਜੀ ਨਾ ਚੱਲ ਜਾਵੇ ਭਰਾਓ ਇਸ ਕਰਕੇ ਬੇਨਤੀ ਕਰਦੇ ਆ ਕਿ ਮਸਲੇ ਦਾ ਹੱਲ ਕਰੋ ਆ ਰੇਡੋਂ ਤੱਕ ਅਜੇ ਤੱਕ ਕਿਸੇ ਵੀ ਇੰਡਸਟਰੀ ਵਾਲੇ ਨੂੰ ਤੁਸੀਂ ਗ੍ਰਿਫਤਾਰ ਨਹੀਂ ਕੀਤਾ ਵਿਗਿਆਨੀ ਕਹਿੰਦੇ ਆ ਪੀ ਸਾਡਾ ਧੂਆਂ ਦਿੱਲੀ ਨਹੀਂ ਜਾਂਦਾ ਹੈਗਾ ਸਾਡਾ 2.5% ਧੂਏ ਤੇ ਇੰਨਾ ਜ਼ੁਲਮ ਔਰ ਜਿਹੜੀ ਇੰਡਸਟਰੀ 52% ਆਵਾਜਾਈ ਦੇ ਸੰਸਾਧਨ 25% ਤੇ ਹੋਰ ਸਾਧਨ ਤੋਂ ਹੀ 98 97% ਵਾਲਿਆਂ ਨੂੰ ਕਹੋ ਕੁਛ ਨਾ ਸਾਡਾ ਸਾਲ ਦਾ ਧੂਆਂ ਵੀ 8% ਹੁੰਦਾ ਵਾ ਇਹ ਪੱਕਾ ਸ਼ਹਿਰ ਦਿਖਾਇਆ ਨਾ ਜੱਸ ਕੇ ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਕੱਲ ਚੰਡੀਗੜ੍ਹ ਵਿੱਚ ਹੰਗਾਮੀ ਮੀਟਿੰਗ ਕਰੂਗਾ ਉਹਦੇ ਵਿੱਚ ਇਹਦੇ ਨਾਲ ਦੀ ਨਾਲ ਅਸੀਂ ਝੰਡੇ ਤੇ ਲਹਿਾਵਾਂਗੇ ਹਰਾਂ ਦੇ ਵਿੱਚ ਕੇਂਦਰ ਜਾਂ ਪੰਜਾਬ ਨੇ ਸਾਨੂੰ ਰੋੜ ਕੇ ਮਾਰਿਆ ਉਹਦਾ ਮਾਅਜ਼ਾ ਕਿਉਂ ਨਹੀਂ ਮਿਲਿਆ ਸ਼ੰਭੂ ਤੇ ਖਨੌਰੀ ਦੇ ਹੋਏ ਨੁਕਸਾਨ ਦੀ ਪਰਪਾਈ ਦਾ ਸਵਾਲ ਆ ਜਿਵੇਂ ਝੋਨੇ ਤੇ ਕਟ ਲਾਉਣ ਦੀ ਤਿਆਰੀ ਆ ਬਾਸਮਤੀ ਮੱਝ ਦੇ ਰੋਲ ਗਈ ਹਰ ਕਪਾਹ ਜਿਹੜੀ ਆ ਉਹ ਮਾਲਵੇ ਕੇ ਰੋਲ ਦਿੱਤੀ ਉਹਨਾਂ ਦਾ ਰੇਟ ਨਹੀਂ ਦਿੱਤੇ ਗਏ ਉਹ ਵੀ ਏਜੰਡਾ ਹੋਊਗਾ ਬਿਜਲੀ ਬੋਰਡ ਦਾ ਨਿਰਜੀਕਰਨ ਜਿਵੇਂ ਛੇਪ ਵਾਲੇ ਮੀਟਰ ਜ਼ਬਰਦਸਤੀ ਲਾਏ ਜਾ ਰਹੇ ਆ ਉਹ ਵੀ ਅਸੀਂ ਏਜੰਡੇ ਤੇ ਲਿਆਵਾਂਗੇ ਤਾਂ ਹੋਰ ਕਿਸਾਨਾਂ ਮਜ਼ਦੂਰਾਂ ਦੇ ਕਰੰਟ ਜਿਹੜੇ ਮਸਲੇ ਆ ਉਹਨਾਂ ਤੇ ਚਰਚਾ ਕਰਕੇ ਐਲਾਨ ਕਰਾਂਗੇ ਸਰਕਾਰ ਨੂੰ ਚੇਤਾਵਨੀ ਆ ਪਿੱਟਰੰਤ ਗ੍ਰਿਫਤਾਰ ਕਿਸਾਨ ਨੂੰ ਰਿਹਾ ਕੀਤਾ ਜਾਵੇ ਭਗਵੰਤ ਮਾਨ ਜੀ ਮਾਫੀ ਮੰਗਣ ਵੀ ਮੈਂ ਕਿਸਾਨਾਂ ਮਨਜ਼ੂਰਾਂ ਦੀ ਰਾਖੀ ਕਰਨ ਚ ਨਾਕਾਮਜਾਬ ਹੋਇਆ ਹੁਣ ਮੈਂ ਕਾਰਪੋਰੇਟ ਤੇ ਦਿੱਲੀ ਨਾਲ ਖਲੋਟਾ ਵਾਂ ਧੰਨਵਾਦ